ਕੋਠੇ ਦੇ ਉੱਥੇ ਦੇ।
ਇਹ ਕਿੱਥੇ ਦੇਖੀ ਤੀ ਤੁਸੀਂ?
ਕੱਟੂ ਵਾਲੇ ਮੁੰਡੇ ਦਿਖਾ ਰਹੇ ਸੀ ਵੀ ਇੱਥੇ ਖੜਾ ਸੀ।
ਅੱਛਾ, ਆਹ ਪੈੜ ਹੈ।
ਹਾਂਜੀ ਹਾਂ, ਇਹ ਦਿਖਾ ਰਹੇ ਤੇ।
ਠੀਕ ਹੈ।
ਆਹ ਤਾਂ ਮੰਨ ਸਕਦੇ ਚੱਲ ਨੌਂਦਰਾਂ।
ਆਹ ਮੰਨ ਸਕਦੇ।
ਆਹ ਮੂਹਰੋਂ ਨੌਂਦਰਾਂ ਹੈਗੀਆਂ ਨੇ ਯਾਰ।
ਇਹ ਤਾਂ ਵੱਡੀ ਆ ਨੌਂਦਰ ਵੀ।
ਨੌਂਦਰ ਹੀ ਵੱਡੀ ਆ।
ਆ ਗਈ ਯਾਰ, ਆਹ ਪੈੜ ਨੂੰ ਇਹ ਕਹਿੰਦੇ ਨੇ ਯਾਰ।
ਠੀਕ ਹੈ।
ਇਹ ਆਹ ਪੈੜ ਆ ਗਈ।
ਨਹੀਂ, ਇੱਕ ਚੀਜ਼ ਆ ਵੀ ਪੈੜਾਂ ਇਹ ਟਾਮੀਆਂ ਟੱਲੀਆਂ ਜਿਹੀਆਂ ਕਿਉਂ ਨੇ? ਹੈ
ਆ ਪਹਿਲਾਂ ਨਹੀਂ।
ਆ ਆ ਆ ਪੈੜ ਵੱਡੀ ਆ ਉਹ ਉਹਦੇ।
ਆਹ ਪੈੜ ਵੱਡੀ।
ਇਹ ਪੁਰਾਣੀਆਂ ਨੇ। ਆਹ ਦੇ, ਆਹ ਦੇ, ਆਹ ਗੁੱਡੀ ਪੈੜ ਆ।
ਇਹਦੇ ਇਹਦੇ ਉੱਤੇ ਦੀ ਬਈ।
ਹੈ?
ਇਹਦੇ ਉੱਤੇ ਦੀ ਪਹਿਲਾਂ।
ਆਹ ਵੱਟ ਦੇ।
ਹਾਂ, ਇਹ ਮੀਂਹ ਕਰਕੇ ਹੁਣ ਦਬ ਗਈਆਂ, ਉਹਦਾ ਬਾਲੇ ਨੌਂਦਰਾ ਵੱਡੀਆਂ ਸੀ ਉਹਦਾ।
ਠੀਕ ਆ।
ਇਹ ਹਲੇ ਪੈੜ ਉਹਦੀ ਮੈਂ ਐਂ ਮੈਂ ਚਲ ਕੋਈ ਬਚਾ ਬੁਚਾ ਹੋਊਗਾ। ਜਿਹੜਾ ਕ- ਰਾਤ ਦੇਖਿਆਗਾ ਲੰਬਾ ਦਾ ਉਹ ਐਡਾ ਹੋਊ ਘੱਟੋ ਘੱਟ।
ਠੀਕ ਆ।
ਮੈਨੂੰ ਉਹ ਉੱਥੇ ਮੋਟਰਸਾਈਕਲ ਜਦੋਂ ਲੰਘ- ਲੰਘਾਉਣ ਲੱਗਿਆ ਮੈਂ, ਉਦੋਂ ਐ ਸੀਗਾ ਵੀ ਜਾ ਕੇ ਖੜਾਉਣਾ, ਸੋਟੀ ਚੱਕੀ ਨਾਲ ਕੋਠੇ ਤੇ ਚੜ ਗਿਆ।
ਹੂੰ ਹੂੰ ਠੀਕ ਆ।
ਉਸ ਤੋਂ ਬਾਅਦ ਇੱਧਰ ਦੀ ਆ ਕੇ ਜਦ ਦੇਖਿਆ ਜਾਨਵਰ ਦੇ ਮਗਰ ਪੈਣ ਲੱਗ ਗਏ ਉੱਤੇ, ਮੂੰਹ ਨੇਰਾ ਜਿਹਾ ਹੋਣ ਲੱਗਦਾ ਸੀ, ਉਹਦੀ ਇੱਧਰਲੇ ਪਾਸੇ ਨਿਕਲ ਗਿਆ।
ਹੂੰ ਆ ਕੁੱਤੇ ਕੁੱਤੇ ਮਗਰ ਪੈ ਗਏ ਦੀ?
ਕੁੱਤੇ ਨਹੀਂ, ਜਾਨਵਰ ਸੀ ਤਾਂ।
ਹਾਂ।
ਉਹ ਉਹਨਾਂ ਨੂੰ ਉਹ ਕਰਦੇ ਸੀ, ਆਪ ਬਾਜੇ ਜਿਹੇ ਕੱਢਦਾ ਸੀਗਾ ਇਧਰੋਂ ਲਾ ਕੇ ਚਾਹੇ ਬਚਾ ਦੀ, ਉਹ ਉਹਨਾਂ ਨੇ ਕਹਾ ਸੜਕ ਤੇ ਦੇਖਿਆ ਲੰਘਦੇ ਨੇ।
ਹਾਂ। ਠੀਕ ਆ।
ਦੋ ਬੰਦਿਆਂ ਨੇ।
ਠੀਕ ਹੈ, ਮਤਲਬ ਦੂਜੀ ਮੱਕੀ, ਦੂਜੀ ਮੱਕੀ ਚ।
ਹਾਂ, ਇਧਰੋਂ ਸੜਕ ਤੇ ਕ੍ਰੋਸ।
ਆ ਆ ਦੇ, ਆ ਵੱਡੀਆਂ ਨੇ ਪੈੜਾਂ, ਆ ਤਾਂ ਛੋਟੀਆਂ ਨੇ ਨਾ। ਆ ਪੈੜਾਂ ਆ ਗਈਆਂ ਜਿਵੇਂ ਆ ਆ ਦੇ ਗੱਡੀ ਪੈੜ। ਹੂੰ ਹੂੰ।
ਆਹ ਦੇਖ ਲੈ ਗੱਡੀ ਆ।
ਆਹੋ।
ਹਾਂ, ਆ ਸੀ ਓਏ।
ਆਹ ਹੋ ਸਕਦੀ ਆ ਡਬਲ ਪੈੜ।
ਆਹ ਦੇਖ
ਪਹਿਲਾਂ ਪੁਰਾਣੀਆਂ ਪੈੜਾਂ ਨੇ।
ਆਹ ਪੁਰਾਣੀ ਪੈੜ ਆ ਇਹ।
ਇਹ ਪੁਰਾਣੀਆਂ ਪੈੜਾਂ ਨੇ ਬਈ ਆਹ।
ਠੀਕ ਹੈ, ਆਹ ਦੇ ਉਹ ਗੱਡੀ, ਉਹ ਪੈੜ।
ਪੈੜਾਂ ਤਾਂ ਬਹੁਤ ਵੱਡੀਆਂ ਸੀ ਯਾਰ, ਸਮਝ ਨਹੀਂ ਆਉਂਦੀ ਜਾਨਵਰ ਕੀ।
ਤੇ ਤੂੰ ਹੀ ਕੀ ਕਰਦੇ ਸੀ ਭਾਈ ਜਦੋਂ ਤੁਹਾਨੂੰ ਪਤਾ ਲੱਗਿਆ ਜੀ ਦਾ ਤੁਸੀਂ?
ਅਸੀਂ ਤਾਂ ਫਿਰ ਇੱਥੇ ਕੱਖ ਵੱਢ ਰਹੇ ਸੀ ਆਪਣੇ।
ਅੱਛਾ।
ਆ ਵਾਢੇ ਚੋਂ।
ਆ ਜਾਮਣ ਥੱਲੇ।
ਹਾਂ, ਆ ਜਾਮਣ ਥੱਲੇ ਮੈਂ ਕੁਦਰਤ ਜਾਮਣ ਚੁੱਕਣ ਲੱਗ ਗਿਆ।
ਹਾਂ।
ਤੇ ਜਦੋਂ ਉਹ ਖੰਭਾ ਨਹੀਂ ਸਾਹਮਣੇ, ਉਹ ਸਫੈਦਾ, ਉਹਨਾਂ ਦੇ ਵਿਚਾਲੇ ਮੈਨੂੰ ਦਿਸਿਆ।
ਹਾਂ ਹਾਂ, ਹਾਂ, ਠੀਕ ਆ।
ਦੋਨੇ ਚੀਜ਼ਾਂ ਦੇ ਮੈਂ ਮਗਰ ਮੰਨ ਲਾ ਵੀ ਕਾਫੀ ਲੰਬਾਈ ਤੇ ਉਹਦੀ ਯਾਰ, ਮੇਰੇ ਇੰਨਾ ਇੱਥੇ ਤੱਕ ਆ ਜੂ ਆਰਾਮ ਨਾਲ।
ਠੀਕ ਆ।
ਉਚਾਈ ਉਹਦੇ ਇੰਨੀ ਕੀ ਵੱਧ ਵੱਧ ਹੱਦ।
ਠੀਕ ਆ।
ਢਾਈ ਫੁੱਟ ਲਾ ਲਓ, ਤਿੰਨ ਲਾ ਲਓ ਹੱਦ।
ਉਹ ਇੰਨਾ ਕੀ ਉੱਚਾ ਹੁੰਦਾ ਹੁੰਦਾ ਇਹ ਜਾਨਵਰ ਨੇ ਨਾ ਜਿਹੜੇ ਅਹ, ਆਪਾਂ ਕਹਦੀਏ ਬਿੱਲੀ ਦੀ ਨਸਲ ਵਾਲੇ ਵੱਡੇ ਹੋ ਗਏ, ਸ਼ੇਰ ਹੋ ਗਿਆ, ਚੀਤਾ ਹੋ ਗਿਆ, ਇਹਨਾਂ ਦੀ ਲੰਬਾਈ ਜ਼ਿਆਦਾ ਹੁੰਦੀ ਹੈ ਤੇ ਉਚਾਈ ਥੋੜੀ ਜਿਹੀ ਘੱਟ ਹੁੰਦੀ ਹੈ। ਹਾਂ, ਤੇ ਹੁਣ ਊਂ ਤਾਂ ਸਹਿਮਿਆ ਹੋਇਆ ਨਾ ਤੁਹਾਡੇ ਸਾਰਾ ਮਾਹੌਲ।
ਬਾਈ ਸਾਡੇ ਡਰ ਦਾ ਕੋਈ ਖੇਤ ਨਹੀਂ ਹੁੰਦਾ।
ਖੇਤ ਨਹੀਂ ਆਉਂਦਾ।
ਹੁਣ ਜੇ ਕਹਿ ਨਾ ਵੀ ਇਕੱਲਾ ਜਾਣਾ ਜਾ ਕੇ ਖੇਤ, ਆਟੋ ਲਾਇਆ, ਮੋਟਰ ਚਲਾਇਆ, ਉਹ ਕੋ ਬਾਈ ਮੈਂ ਨਹੀਂ ਜਾਂਦਾ।
ਹੂੰ। ਮੈਂ ਨਹੀਂ ਆਉਂਦਾ।
ਹਾਂ, ਸਿੱਧੀ ਗੱਲ ਆ, ਕੋ ਨਾ ਚਲਾ ਚਲਾ ਨਾ ਚਲਾ, ਮੈਂ
ਆ ਹੁਣ ਦੋਸਤੋ ਉਸੇ ਖੇਤਾਂ ਦੇ ਵਿੱਚ ਖੜੇ ਆ ਆਪਾਂ ਤੇ ਆ ਉਸ ਜਾਮਣ ਥੱਲੇ।
ਸ਼ੇਰ ਦੇਖਿਆ ਗਿਆ।
ਬਾਈ ਕਹਿੰਦਾ ਜਾਮਣਾ ਚੁਗਦੇ ਸੀ ਤੇ ਉਹ ਪਰਾਂ ਵਾਲੀ ਮੱਕੀ ਚੋਂ ਨਿਕਲਿਆ ਤੇ ਮੈਨੂੰ ਕਹਿੰਦਾ ਪਤਾ ਨਹੀਂ ਲੱਗਾ, ਮੈਂ ਤਾਂ ਅੱਗਾ ਪਿੱਛਾ ਦੇਖਿਆ ਨਹੀਂ ਕਿੱਧਰ ਨੂੰ ਭੱਜਿਆ ਗਿਆ।
ਤੇ ਇੱਕ ਬਾਈ ਹੋਰ ਦੱਸਦੇ ਸੀ, ਕਹਿੰਦੇ ਇੱਥੇ ਗੁਰਦੁਆਰਾ ਸਾਹਿਬ ਹੈ, ਜਿਵੇਂ ਉਹ ਨਿਸ਼ਾਨ ਸਾਹਿਬ ਦੇਖ ਰਹੇ ਹੋ ਦੋਸਤੋ, ਇੱਥੇ ਨਾ ਕੁੱਤੇ ਦੱਸਦੇ ਸੀ ਬਈ ਆਇਓ ਮੜੇ।
ਹਾਂ, ਕੁੱਤੇ।
ਹੈ?
ਕੁੱਤੇ ਨੇ ਗੱਲ ਦਾ ਜਿਹੜੇ ਆਪਾਂ ਬੈਠੇ ਸੀ ਉੱਥੇ, ਉੱਥੇ ਲਵੇ ਮੋਟਰ ਨਹੀਂ ਸੀਗੀ?
ਹਾਂ। ਹਾਂ, ਹਾਂ।
ਉਹਦੇ ਕਿੰਨੇ ਦਰਖਤ ਨੇ ਲਵੇ?
ਹਾਂ ਹਾਂ।
ਉਹਦੇ ਥੱਲੇ ਘੱਟੋ ਘੱਟ ਦਸ ਤੋਂ ਬਾਰਾਂ ਕੁੱਤੇ ਆਮ ਹੀ ਹੁੰਦੇ ਸੀ।
ਦਸ ਤੋਂ ਬਾਰਾਂ ਕੁੱਤੇ ਠੀਕ ਹੈ।
ਆਰਾਮ ਨਾਲ। ਤੇ ਇਸ ਵਕਤ ਦਸ ਦਿਨ ਬਾਰਾਂ ਦਿਨ ਹੋ ਚੁੱਕੇ ਨੇ, ਸਾਨੂੰ ਕੋਈ ਕੁੱਤਾ ਨਹੀਂ ਬਣ ਦਿਸਿਆ।
ਹੂੰ ਕੁੱਤਾ ਦਿਖੀ ਨਹੀਂ?
ਨਾ, ਤੁਹਾਨੂੰ ਦੇਖਿਆ? ਤੁਸੀਂ ਦੇਖ ਲਓ ਕਿਤੇ ਦੇਖਿਆ ਤੁਹਾਨੂੰ?
ਨਹੀਂ, ਕੁੱਤਾ ਦਿਖਿਆ ਵੀ ਨਹੀਂ ਹੈਗਾ।
ਨਹੀਂ ਦਿਖਿਆ।
ਹੂੰ
ਨਾ ਕੁੱਤਾ, ਨਾ ਰੋਜ਼, ਨਾ ਸੂਰ, ਕੋਈ ਜਾਨਵਰ ਨਹੀਂ ਆਇਆ।
ਹੂੰ ਪਹਿਲਾਂ ਬਥੇਰੇ ਹੁੰਦੇ।
ਪਹਿਲਾਂ ਬੱਟਾਂ ਬੁੱਟਾਂ ਸਭ ਰੋਲੀਆਂ ਪਈਆਂ ਹੁੰਦੀਆਂ, ਕੁਛ ਵੀ ਨਹੀਂ ਇੱਥੇ ਆਇਆ।
ਠੀਕ ਹੈ। ਬਾਰਾਂ ਦਿਨ ਹੋ ਗਏ ਅੱਜ।
ਹਾਂ, ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ ਬਾਰਾਂ ਹੋ ਚੁੱਕੇ ਨੇ।
ਠੀਕ ਹੈ। ਲੈ ਬਈ, ਇਹਦਾ ਕਹਿੰਦਾ ਨਾ ਕੋਈ ਕੁੱਤਾ ਬਈ, ਕਹਿੰਦਾ ਨਾ ਕੋਈ ਸੂਰ, ਨਾ ਕੋਈ ਆਪਾਂ ਕਹੀਏ ਜਿਹੜਾ ਵੀ ਕੋਈ ਜਾਨਵਰ ਇੱਥੇ ਹੁੰਦੇ ਸੀ, ਕੁਝ ਨਹੀਂ ਥਿਆ ਸਾਨੂੰ।
ਕੁਛ ਨਹੀਂ ਬਈ।
ਤੇ ਬਾਕੀ ਬਈ ਇੱਕ ਚੀਜ਼ ਹੋਰ ਦੱਸਦੇ ਸੀਗੇ, ਇੱਥੋਂ ਮੁਸ਼ਕ ਵੀ ਮਰੇਗਾ ਜਿਵੇਂ ਪਸ਼ੂ ਮਰਿਆ ਹੁੰਦਾ ਕੋਈ ਜਾਂ ਕੋਈ ਮੀਟ ਦਾ।
ਹਾਂ ਵੀਰੇ, ਆਪਣਾ ਉਹ ਜਿਵੇਂ ਤੁਸੀਂ ਦੇਖ ਦੇਖ ਰਹੇ ਹੋ ਨਾ, ਉਹ ਆਹ ਮੱਕੀ ਦੇ ਪੂਰਾ ਕੋਨੇ ਤੇ ਹੈ, ਉੱਥੋਂ ਪਰਲੇ ਪਾਸੇ ਬਾਹਣ ਵਿਹਲਾ ਹੈ ਤੇ
ਹਾਂ ਬਈ, ਠੀਕ ਹੈ। ਹਾਂ
ਹੂੰ।
ਅੱਗੇ ਇੱਕ ਛੋਟੀ ਛੋਟੀ ਚਰੀ ਜਿਹੀ ਹੈ,
ਠੀਕ ਹੈ,
ਠੀਕ ਹੈ।
ਉਧਰੋਂ ਸਮੈਲ ਆ ਰਹੀ ਸੀ, ਜਿਵੇਂ ਕੋਈ ਮੰਨ ਲਾ ਹੌਂਕ ਜੀ ਕਹਦੇ ਆਪਾਂ ਕਿਸੇ ਚੀਜ਼ ਦੀ, ਜਿਵੇਂ ਸਮੈਲ ਕਹਿੰਦੇ ਨੇ ਆਪਾਂ, ਗੰਦੀ ਸਮੈਲ ਮਾਸ ਚੋਂ ਹੁੰਦੀ ਆ ਅਸਲ ਵਿੱਚ ਤਾਂ, ਉਹ ਚੀਜ਼ ਆ ਰਹੀ ਸੀ।
ਠੀਕ ਹੈ। ਮਤਲਬ ਸ਼ਿਕਾ ਮਤਲਬ ਮਾਸ ਦੀ ਹੋ ਗਈ। ਹਾਂ ਹਾਂ ਠੀਕ ਹੈ। ਉਧਰ ਤੁਸੀਂ ਗਏ ਨਹੀਂ?
ਉਧਰ ਕੋਈ ਡਰਦਾ ਗਿਆ ਨਹੀਂ ਹੈਗਾ ਅੱਗੇ।
ਠੀਕ ਹੈ,
ਹਾਂ, ਕੋਈ ਨਹੀਂ ਗਿਆ ਅੱਗੇ, ਕਹਿੰਦੇ ਯਾਰ ਕਾਹਤੋਂ ਜਾਈਏ ਆਪਾਂ।
ਠੀਕ ਹੈ। ਤੇ ਮਹਿਕਮੇ ਨੂੰ ਵੀ ਬਈ ਬੇਨਤੀ ਹੈ ਵੀ ਆਹ ਜਿਹੜੇ ਵੀਰ ਨੇ ਮਹਿਕਮੇ ਵਾਲੇ, ਇਹਨਾਂ ਨੂੰ ਵੀ ਥੋੜੇ ਜਿਹੇ ਹਥਿਆਰ ਕੋਈ ਤਕੜੇ ਦਿੱਤੇ ਜਾਣ, ਤੇ ਕਿਉਂਕਿ
ਨਾ ਨਾ, ਇੱਥੇ ਬਾਈ ਜਿਹੜੇ ਬੰਦੇ ਐਕਸਪਰਟ ਨੇ ਉਹ ਭੇਜ ਦੇਣ,
ਹੈਂ?
ਹੈ
ਮਾਰ ਨਹੀਂ ਸਕਦੇ।
ਜਿਹੜੇ ਫੜਦੇ ਨੇ ਇਹਨਾਂ ਨੂੰ।
ਐਕਸਪਰਟ।
ਹਾਂ, ਉਹਨਾਂ ਨੂੰ ਭੇਜਣ ਇੱਥੇ ਬਾਈ, ਇਹਨਾਂ ਵਿਚਾਰਾ ਕੀ ਕਰਨਗੇ
ਠੀਕ ਹੈ।
ਹੂੰ ਐਕਸਪਰਟਾਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਪਹੁੰਚ ਕੇ ਜਾਂਚ ਕਰੋ,
ਫਿਰ ਤੱਕ ਆਪਣੀ ਡਿਊਟੀ ਨਿਭਾ ਰਹੇ ਨੇ ਉਹ ਵਿਚਾਰੇ। ਹੂੰ
ਆਟ ਬੰਦ
ਤੇ ਕਿਉਂਕਿ ਬਾਈ ਸਹਿਮਿਆ ਹੋਇਆ ਮਾਹੌਲ ਹੈ, ਕੋਈ ਕਈ ਵਾਰੀ ਕੋਈ ਕੱਲ ਨੂੰ ਜਾਨੀ ਮਾਨੀ ਨੁਕਸਾਨ ਹੋਊਗਾ, ਉਦੋਂ ਵੀ ਆਉਣਗੇ।
ਹਾਂ, ਉਹ ਤਾਂ ਸਾਰੇ ਲੀਡਰ ਵੀ ਪਹੁੰਚਣਗੇ ਬਾਈ ਦੂਰੋਂ ਦੂਰੋਂ।
ਹੂੰ ਸਾਰੇ ਪਹੁੰਚਣਗੇ, ਉਦੋਂ ਕਹਿਣਗੇ ਕੋਈ ਪੰਜ ਲੱਖ ਦੇ ਦੇਣਾ, ਕੋਈ ਸੱਤ ਦੇ ਦੇਣਾ, ਕਰੋੜਾਂ ਵਾਲੇ ਵੀ ਪਹੁੰਚ ਜਾਣਗੇ ਫਿਰ ਜਦੋਂ ਬੰਦੇ ਹੀ ਵਗ ਗਿਆ।
ਹਾਂ। ਹੂੰ
ਤੇ ਪਹੁੰਚੋ ਬਾਈ, ਐਕਸਪਰਟ ਵੀਰਾਂ ਨੂੰ ਵੀ ਬੇਨਤੀ ਆ। ਤੇ ਬਾਕੀ ਥੋੜਾ ਜਿਹਾ ਬਚਾਈ ਰੱਖੋ, ਕੱਟੂ ਭੱਠਲ, ਕੱਟੂ ਵਾਲੀਆਂ ਹਨਾ ਬਾਈ, ਵਾਲੀਆਂ ਤੇ ਹਰੀਗੜ੍ਹ, ਭੈਣੀ ਮਹਾਰਾਜ, ਇੱਧਰ ਕਿਹੜਾ ਪਿੰਡ ਰਹਿ ਗਿਆ ਨਾਲ?
ਤੇ ਹਰੀਗੜ੍ਹ ਤੇ ਭੈਣੀ, ਭੈਣੀ ਮਹਾਰਾਜ ਨਹਿਰ ਦੇ ਬਾਈ। ਆਹ ਕੱਟੂ ਹੈ, ਇਧਰ
ਹਾਂ
ਆ ਬਾਲੀਆਂ ਅੰਦਰ।
ਭੱਠਲਾ ਹੈ, ਉਧਰ ਦਾਨਗੜ੍ਹ ਹੈ, ਇਧਰ ਭੈਣੀ ਹੈ।
ਹਾਂ ਹੂੰ ਠੀਕ ਹੈ, ਠੀਕ ਹੈ।
ਹਰੀਗੜ੍ਹ ਇਦੋਂ ਅੱਗੇ ਹੈ।
ਹਰੀਗੜ੍ਹ ਤੋਂ ਅੱਗੇ
ਹਰੀਗੜ੍ਹ ਕੰਨ ਤਾਂ ਦੇਖਿਆ ਨਹੀਂਗਾ ਵੈਸੇ, ਆਹੀ ਚਾਰ ਪਿੰਡਾਂ ਦੇਖਿਆ
ਆਹੀ ਚਾਰ ਪਿੰਡਾਂ ਚ। ਸੋ ਇੱਥੇ ਬਾਈ ਕਿੰਨੇ ਕੁ ਬੰਦਿਆਂ ਨੇ ਦੇਖਿਆ ਤੁਹਾਡੇ ਆਈਡੀਆ ਨਾਲ?
ਮੇਰੇ ਹਿਸਾਬ ਨਾਲ ਯਾਰ, ਸੱਤ ਤੋਂ ਅੱਠ ਬੰਦੇ ਦੇਖ ਚੁੱਕੇ ਨੇ
ਅੱਠ।
ਦਹਾੜ ਦੂੜ ਸੁਣੀ ਆ ਉਹਦੀ ਕੋਈ? ਦਹਾੜ ਜੇ ਮਾਰਦੇ ਹੁੰਦੇ ਨੇ।
ਯਾਰ। ਦਹਾੜ ਮਾਰੀਆਂ ਜ਼ਰੂਰ ਨੇ, ਪਰ ਬਾਈ ਜਦੋਂ ਸੁਣਿਆ ਨੇ, ਪਰ ਦਿਲ ਚੱਕਰ ਕੰਮ 'ਚ ਜਾਂਦਾ ਬੰਦੇ ਦਾ।
ਠੀਕ ਹੈ।
ਜਦੋਂ ਮੈਂ ਭੱਜਿਆ ਸੀ ਜਾ ਕੇ ਚਾਚੇ ਦੇ ਖੜਿਆ ਮੈਂ, ਉਹਨੂੰ ਤਿੰਨ ਚਾਰ ਆਵਾਜ਼ਾਂ ਕੱਢੀਆਂ ਅਜੀਬ ਜੀਆਂ, ਜਿਹੜੀਆਂ
ਹੂੰ।
ਹੂੰ ਠੀਕ ਹੈ।
ਆਪਾਂ ਕਦੇ ਸੁਣੀ ਨਹੀਂ ਅੱਜ ਤੱਕ। ਉਹ ਆਵਾਜ਼ਾਂ ਇਹੋ ਜਿਹੀਆਂ ਸੀ ਵੀ ਦਿਲ ਕੰਮੇਗਾ ਸੁਣ ਕੇ, ਹੱਥਾਂ ਸਾਡੇ ਡੰਡੇ ਡਿੱਗ ਪਏ ਥੱਲੇ, ਇੰਨੀ ਡਰ ਲੱਗਿਆ
ਹੂੰ ਦੋਸਤੋ ਬਾਈ ਨਾ ਵਾਹਣ ਵਾਹੁੰਦੇ ਫਿਰਦੇ ਸੀ, ਇਹਨਾਂ ਕੋਲੇ ਵੀ ਹੁਣ ਆਪਾਂ ਕਹਦੀਏ ਵੀ ਤੈਂਬੜ ਸੋਟੀ ਬੰਦੇ ਇਹ ਬਾਬਾ ਹੋ ਕੇ ਫੇਰ ਵਾਹਣ ਵਾਹਿਆ, ਵਾਹਣ ਵਾਹੀ ਜਾਂਦੇ ਸੀ।
ਪੰਜ ਸੀ ਪੰਜ ਸੱਤ ਜਣੇ ਹੋ ਕੇ ਵਾਹਣ ਵਾਹੀ ਜਾਂਦੇ ਸੀ।
ਬਾਈ। ਕੱਲੇ ਆਉਂਦਾ ਸੀ ਵੀ ਕੀ ਗੱਲ ਐ ਇੱਥੇ ਕੱਲੇ ਕੱਲੇ ਬੰਦੇ ਦਾ, ਕੱਲਾ ਬੰਦਾ ਕੀ ਕਰੂ ਉਰੇ।
ਕੱਲੇ ਦਾ ਕੋਈ ਫਾਇਦਾ ਵੀ ਨਹੀਂ ਹੈ ਨਾ। ਹੂੰ
ਵਿੱਚ ਵਿਦਵਾਨ ਵੀ ਬੈਠੇ ਹੋਣਗੇ ਬਹੁਤ।
ਵਿਦਵਾਨ ਬਥੇਰੇ ਨੇ। ਹਾਂ, ਹਾਂ, ਆ ਜਾਣ।
ਉਹਨੂੰ ਕਹਿੰਦੇ ਇੱਥੇ ਆ ਜਾਣ, ਦੇਖ ਲੈਣ ਆ ਕੇ ਬਾਈ ਲੋਕਾਂ ਦੀ।
ਵਿਦਵਾਨ ਤਾਂ ਬਾਈ ਹਰੇਕ ਥਾਂ ਤੇ ਹੁੰਦੇ ਨੇ।
ਨਾ ਨਾ, ਕਈ ਹੁੰਦੇ ਨੇ ਜਿਹੜੇ ਲੱਤਾਂ ਡਾਊ ਹੁੰਦੇ ਨੇ।
ਨਹੀਂ, ਹੁਣ ਤੁਸੀਂ ਦੱਸਦੇ ਕਹਿੰਦੇ ਪਰਸੋਂ ਨੂੰ ਚਾਰ ਪਾਉਣਾ ਵੀ ਉੱਤੇ ਪਹੁੰਚ ਜਾਣਾ ਨਾ ਜਿਹੜੇ ਨੇ।
ਹਾਂ,
ਤਾਂ ਕਹਿੰਦੇ ਆ ਉਹਦੇ ਬਾਈ ਬਹੁਤ ਆਉਣਗੇ, ਬਟਨ ਵਾਲੇ, ਝਰੀਆਂ ਮਾਰਨ ਵਾਲੇ ਨਾਲ ਲਵਾ ਦੇਣ।
ਉਹਦੇ ਆਉਣ
ਹਾਂ, ਪਰਸੋਂ ਨੂੰ ਦੋਸਤੋ ਬਾਈ ਕਹਿੰਦਾ ਮੱਕੀ ਵੱਢ ਦੇਣੀ ਆਪਾਂ ਤੇ ਪਰਸੋਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਧਰੋਂ ਹੋ ਜਾਣਾ ਹੈਨਾ। ਸੋ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਵਿਦਵਾਨਾਂ ਤੱਕ ਵੀ ਪਹੁੰਚਾ ਦਿਓ ਵੀਡੀਓ ਹਨਾ। ਹਾਂ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ।